ਨਗਰ ਨਿਗਮ ਵੱਲੋਂ ਰੇੜੀ ਫੜੀਆਂ ਦੇ ਖਿਲਾਫ ਕੀਤੀ ਕਾਰਵਾਈ ਦੇ ਵਿਰੋਧ ਵਿੱਚ ਆਲ ਇੰਡੀਆ ਪੰਜਾਬ ਰੇੜੀ ਫੜੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ ਨੇ ਧਰਨਾ ਲਗਾਇਆ। ਇਸ ਮੌਕੇ SHO Islamabad, ASI central Jaspal Singh ਅਤੇ ਸੈਕਟਰੀ ਸੁਸ਼ਾਂਤ ਭਾਟੀਆ ਅਤੇ ਸਟੇਟ ਅਫਸਰ ਧਰਮਿੰਦਰ ਸਿੰਘ ਵੀ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਸਹਾਇਕ ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ ਨਾਲ ਮੀਟਿੰਗ ਕਰਵਾ ਕੇ ਮਸਲਾ ਹੱਲ ਕਰਵਾਇਆ ਜਾਵੇਗਾ।
ਕਾਰਪੋਰੇਸ਼ਨ ਦਿੱਤਾ ਵੀ ਇਹ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ। ਜੇ ਵੈਂਡਿੰਗ ਜ਼ੋਨ 'ਚ ਲਿਖਤੀ ਰੂਪ 'ਚ ਦਿੱਤਾ ਕਾਰਪੋਰੇਸ਼ਨ ਨੇ, ਤੇ ਫਿਰ ਉਹਨੂੰ ਚੁੱਕਿਆ ਕਿਉਂ ਜਾ ਰਿਹਾ ਜੀ? ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਜਿਹੜਾ ਸਰਕਾਰ ਨੇ ਕਰ ਦਿੱਤਾ ਦਾ, ਉਹਦੇ ਵਾਸਤੇ ਉਹ ਜਿਹੜੇ ਆਪਣੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨੇ ਕਿਹਾ ਵੀ ਆਪਾਂ ਇਹਦਾ ਨੋਟੀਫਿਕੇਸ਼ਨ ਜਾਰੀ ਹੋਇਆ ਦਾ, ਉਹਨੂੰ ਆਪਾਂ ਇੰਪਲੀਮੈਂਟ ਕਰਾਂਗੇ। ਪਰ ਜਿਹੜੀ ਅਫਸਰਸ਼ਾਹੀ ਉਹ ਇੰਨੀ ਹੈਵੀ ਹੋ ਗਈ ਹੈ ਵੀ ਉਹਨਾਂ ਨੂੰ ਇਹ ਗੱਲ 'ਚ ਆਉਣ ਹੀ ਨਹੀਂ ਦਿੰਦੇ।
ਜੋ ਉਹਦਾ ਬੈਸਟ ਸੋਲੂਸ਼ਨ ਹੈ, ਉਹ ਕੀਤਾ ਜਾਏਗਾ, ਲੇਕਿਨ ਕਿਸੇ ਨੂੰ ਵੀ ਇਸ ਗੱਲ ਤੇ ਐਨਕਰੋਚਮੈਂਟ ਦਾ ਬੜ੍ਹਾਵਾ ਨਹੀਂ ਦੇਣ ਦੇਵਾਂਗੇ। ਕਿਸੇ ਨੂੰ ਇਹ ਨਹੀਂ ਅਸੀਂ ਅਲਾਓ ਕਰਾਂਗੇ ਕਿ ਜਿੱਥੇ ਵੀ ਉਹਦਾ ਦਿਲ ਆਏਗਾ, ਉਹ ਐਨਕਰੋਚਮੈਂਟ ਕਰੇਗਾ। ਹਾਂ, ਆਪਣੀ ਰੋਜ਼ੀ ਰੋਟੀ ਸਾਰੇ ਕਮਾਉਣ, ਉਹਦੇ 'ਤੇ ਐਮਸੀ ਨੂੰ, ਪੁਲਿਸ ਨੂੰ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਜੇ ਅਸੀਂ ਇੱਕ ਨਿਊਸੈਂਸ ਕ੍ਰੀਏਟ ਕਰਾਂਗੇ ਕਿਸੇ ਵੀ ਤਰ੍ਹਾਂ ਨਾਲ, ਉਹ ਜਿਹੜਾ ਵਾ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਬਾਕੀ ਜਿਹੜੀਆਂ ਇਹਨਾਂ ਦੀਆਂ ਜੈਨੂਅਨ ਗੱਲਾਂ ਵਾ, ਉਹ ਮੰਨੀਆਂ ਜਾਣਗੀਆਂ। ਅੱਜ ਇਹਨਾਂ ਨਾਲ ਗੱਲ ਕੀਤੀ ਹੈ, ਜਿਹੜੇ ਇਹਨਾਂ ਦੇ ਰਿਪਰੈਜ਼ੈਂਟੇਟਿਵ ਆਏ ਨੇ ਡਾਕਟਰ ਇੰਦਰਪਾਲ, ਉਹਨਾਂ ਨਾਲ ਗੱਲ ਕੀਤੀ ਹੈ। ਹੁਣ ਅਸੀਂ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ ਨਾਲ ਇਹਨਾਂ ਦੀ ਮੀਟਿੰਗ ਕਰਵਾਉਣ ਲੱਗੇ ਹਾਂ। ਜੋ ਬੈਸਟ ਸੋਲੂਸ਼ਨ ਹੋਏਗਾ, ਉਹ ਅਸੀਂ ਇਹਨਾਂ ਨੂੰ ਸੋਲੂਸ਼ਨ ਪ੍ਰੋਵਾਈਡ ਕਰਾਂਗੇ।